ਪੰਜਾਬ ਵਿੱਚ ਲੁੱਟ ਖੋਹਾਂ ਦਾ ਦੌਰ ਜਾਰੀ ਹੈ। ਉਦਯੋਗਿਕ ਨਗਰੀ ਮੰਡੀ ਗੋਬਿੰਦਗੜ੍ਹ ਵਿੱਚ ਤਿੰਨ ਲੁਟੇਰਿਆਂ ਵੱਲੋਂ ਹਥਿਆਰਾਂ ਦੀ ਨੋਕ ਤੇ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੰਡੀ ਗੋਬਿੰਦਗੜ੍ਹ ਵਿੱਚ ਸਟੀਲ ਫੈਕਟਰੀ 'ਚ ਲੁਟੇਰੇ ਪੱਚੀ ਲੱਖ ਦੀ ਗੱਡੀ ਤੇ ਹੋਰ ਚੀਜ਼ਾਂ ਲੈ ਕੇ ਫਰਾਰ ਹੋ ਗਏ। ਇਹ ਪੂਰੀ ਲੁੱਟ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਲੁਟੇਰਿਆਂ ਨੇ ਫੈਕਟਰੀ ਵਿੱਚੋਂ ਲੁੱਟ ਖੋਹ ਕੀਤੀ ਹੈ ਤੇ ਚੌਕੀਦਾਰ ਦੀ ਮਾਰ ਕੁੱਟ ਵੀ ਕੀਤੀ ਹੈ।
ਅੱਜ ਇੱਕ ਲੁੱਟ ਦੀ ਵਾਰਦਾਤ ਰਿਪੋਰਟਡ ਹੋਈ ਸੀ ਮੰਡੀ ਗੋਬਿੰਦਗੜ੍ਹ, ਅ, ਜਿਸ 'ਚ ਆਪਾਂ ਐਫ ਆਈ ਆਰ ਨੰਬਰ ਸਤਾਰਾਂ ਦੋ ਹਜ਼ਾਰ ਚੌਵੀ ਦਰਜ ਕੀਤੀ ਸੀ ਅੰਡਰ ਸੈਕਸ਼ਨ ਤਿੰਨ ਸੌ ਪਚਾਨਵੇਂ, ਚੌਂਤੀ ਔਰ ਪੱਚੀ ਆਰਮਸ ਐਕਟ ਦੀ। ਔਰ ਉਸ ਸਾਨੂੰ ਸੂਚਨਾ ਮਿਲੀ ਸੀ, ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਨੇ ਵੱਖ ਵੱਖ ਟੀਮਾਂ ਬਣਾਈ ਸੀ, ਜਿਹੜੀ ਟੀਮਾਂ ਰੇਡ ਕਰ ਰਹੀ ਸੀ। ਜਿਸ ਹਿਸਾਬ ਨਾਲ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਸੀ, ਉਸ ਕਰਕੇ ਅ, ਸਾਡੇ ਡੀਐਸਪੀ ਜਿਹੜੇ ਹੈਗੇ ਬਸੀ, ਡੀਐਸਪੀ ਮੰਡੀ ਗੋਬਿੰਦਗੜ੍ਹ, ਸਾਡੇ ਸੀਆਈਏ ਇੰਚਾਰਜ, ਹੋਰ ਜਿਹੜੇ ਐਸਐਚਓਜ਼ ਹੈਗੇ, ਉਹਨਾਂ ਦੀ ਸਭ ਦੀ ਆਪਣਾ ਵੱਖਰੀ ਵੱਖ ਟੀਮ ਬਣਾਈ ਸੀ, ਜਿਨ੍ਹਾਂ ਨੇ ਥਾਂ ਥਾਂ ਤੇ ਰੇਡ ਕੀਤੀ ਹੈ। ਉਸ ਕਰਕੇ ਅ, ਮਤਲਬ ਇੰਨੀ ਛੇਤੀ ਅਸੀਂ ਤਿੰਨ ਬੰਦੇ ਜਿਹੜੇ ਹੈਗੇ ਉਹ ਆਪਾਂ ਫੜ ਲਏ ਹੈ। ਇੱਥੇ ਜਦੋਂ ਰਿਕਵਰੀ ਹੋਣੀ ਸੀ ਤਾਂ ਰਿਕਵਰੀ ਕਰਾਉਣ ਵਾਸਤੇ ਇਹਨਾਂ ਨੇ ਅ, ਜਿਹੜਾ ਸਾਮਾਨ ਸੀਗਾ, ਜਿਹੜਾ ਪੈਸੇ ਸੀਗੇ, ਉਸ ਦਾ ਕੁਝ ਪਾਰਟ ਇੱਥੇ ਆਪਣੀ ਗੱਡੀ 'ਚ ਉਹਨਾਂ ਨੇ ਰੱਖਿਆ ਸੀ। ਉਹ ਰਿਕਵਰੀ ਕਰਾਉਣ ਜਦੋਂ ਇੱਥੇ ਆਇਆ ਤਾਂ ਗੱਡੀ ਦੇ ਵਿੱਚ ਇੱਕ ਬੋਲੈਰੋ ਗੱਡੀ ਹੈਗੀ, ਜਿਸ ਦੇ ਵਿੱਚ ਕੱਢਣ 'ਚ ਉਹਨੇ ਉੱਥੇ ਹੀ ਵੈਪਨ ਆਪਣਾ ਰੱਖਿਆ ਹੋਇਆ ਸੀ। ਉਹਨੇ ਪੈਸੇ ਅ, ਦੀ ਰਿਕਵਰੀ ਕਰਾਉਣ ਦੇ ਉਸ ਤੇ ਅ, ਫਾਇਦਾ ਉਠਾਇਆ, ਉਹਨੇ ਆਪਣਾ ਵੈਪਨ ਕੱਢ ਲਿਆ ਉੱਥੋਂ ਔਰ ਉਸਨੇ ਪੁਲਿਸ ਤੇ ਫਾਇਰ ਕੀਤਾ ਔਰ ਜਿਸ ਦੇ ਜਵਾਬੀ ਕਾਰਵਾਈ ਦੇ ਵਿੱਚ ਅ, ਪੁਲਿਸ ਨੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤਾ ਔਰ ਉਸਦੇ ਪੈਰ ਤੇ, ਲੱਤ ਤੇ ਇੱਕ ਗੋਲੀ ਲੱਗੀ ਹੈ। ਉਹਨੂੰ ਇਮੀਡੀਏਟਲੀ ਇਵੈਕੂਏਟ ਕਰਕੇ ਆਪਾਂ ਲੈ ਕੇ ਗਏ ਹਾਂ ਹਸਪੀਟਲ। ਤੋਂ ਉਸ ਦਾ ਜਿਹੜਾ ਹੈਗਾ ਉੱਥੇ ਡਾਕਟਰ ਨਾਲ ਵੀ ਅਸੀਂ ਤਾਲਮੇਲ ਕਰ ਰਹੇ ਹਾਂ, ਉਸ ਦੀ ਸੇਫਟੀ ਵਾਸਤੇ ਜਿਹੜਾ ਵੀ ਪ੍ਰੀਕਾਸ਼ਨ ਅਸੀਂ ਲੈ ਸਕਦੇ ਹਾਂ।
ਸਰ, ਕਿੰਨੇ ਬੰਦੇ ਸੀਗੇ ਜੀ ਇੱਥੇ ਆਏ?
ਇੱਥੇ ਇੱਕ ਬੰਦਾ ਸੀਗਾ ਜੀ।
ਇੱਕ ਹੀ ਜੀ, ਬਾਕੀ ਦੋ ਜੀ?
ਹਾਂਜੀ। ਬਾਕੀ ਦੋ ਹੈਗੇ ਜੀ ਕਸਟਡੀ 'ਚ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ ਜੀ।
ਤੇ ਟੋਟਲ ਤਿੰਨੇ ਬੰਦੇ ਪਕੜੇ ਗਏ?
ਅ, ਅਜੇ ਤੱਕ ਤਿੰਨ ਹੈ, ਬਾਕੀ ਉਹ ਇਨਵੈਸਟੀਗੇਸ਼ਨ, ਬਾਕੀ ਡਿਟੇਲ ਦੇ ਵਿੱਚ ਐਸਐਸਪੀ ਸਾਹਿਬ ਸਵੇਰੇ ਤੁਹਾਨੂੰ ਸਾਰਾ ਦੱਸਣਗੇ। She is monitoring, ਤਾਂ ਉਹ ਸਾਰਾ ਡਿਟੇਲ ਮੋਨੀਟਰ ਕਰ ਰਹੇ ਹਨ।
ਤੇ
ਆਪਣੇ ਕੋਈ ਮੁਲਾਜ਼ਮ ਸੇਫ ਨੇ ਸਾਰੇ ਕੁਝ?
ਆਪਣਾ ਇੱਕ ਮੁਲਾਜ਼ਮ ਜੀ ਇੰਜਰਡ ਹੈ ਔਰ ਉਸ ਨੂੰ ਵੀ ਅਸੀਂ ਅ, ਬਸੀ ਹਸਪਤਾਲ ਭੇਜਿਆ ਹੋਇਆ।
ਤੇ ਰਿਕਵਰੀ ਸਰ?
ਰਿਕਵਰੀ ਜੀ ਹੁਣ ਕਾਊਂਟ ਕਰਨਾ ਹੈ ਜੀ। ਕੁਝ ਰਿਕਵਰੀ ਆਲਰੇਡੀ ਹੋ ਗਈ ਸੀ ਔਰ ਜਿਹੜੀ ਪਾਰਟ ਰਿਕਵਰੀ ਉਹ ਇੱਥੇ ਹੈਗੀ ਔਰ ਗੱਡੀ ਦੇ ਵਿੱਚ ਹੀ ਪਈ ਹੈ। ਅਸੀਂ ਉਹ ਹੁਣ ਸਾਰਾ ਕੁਝ ਰਿਕਵਰ ਕਰਨਾ ਹੈ, ਤੋ ਉਸ ਦੇ ਬਾਅਦ ਫਿਰ ਤੁਹਾਨੂੰ ਦੱਸਾਂਗੇ ਜੀ।
Thank you.
ਔਰ
ਕੁਝ ਕੁਝ ਪਤਾ ਲੱਗਿਆ ਜੀ ਹੈ ਕੌਣ ਨੇ ਬੰਦੇ ਜੀ?
ਅ, ਦੇਖੋ ਜੀ, ਅਜੇ ਤੋਂ ਜਸਟ ਸਾਨੂੰ ਜਿਸ ਹਿਸਾਬ ਨਾਲ ਇਨਫੋਰਮੇਸ਼ਨ ਹੋ ਰਹੀ ਸੀ, ਸਾਰੀ ਟੀਮਾਂ ਆਪਣੀ ਆਪਣਾ ਕੰਮ ਕਰ ਰਹੀ ਸੀ, ਤਾਂ ਹੁਣ ਸਾਰੀ ਇਨਫੋਰਮੇਸ਼ਨ ਇਕੱਠੀ ਕਰਕੇ ਔਰ ਸਵੇਰੇ ਫਿਰ ਤੁਹਾਨੂੰ ਐਸਐਸਪੀ ਸਾਹਿਬ ਸਾਰਾ ਬਰੀਫ ਕਰ ਦੇਣਗੇ ਇਸ ਦੇ ਬਾਰੇ। ਇਹ ਕਹਿਣਾ ਅ, ਮਤਲਬ ਇਸ ਵੇਲੇ ਮੈਂ ਕੀ ਦੱਸਣਾ, ਸਾਰੀ ਡਿਟੇਲ ਆ ਜਾਏਗੀ। ਉਹ ਸਾਰੀ ਡਿਟੇਲ ਤੁਹਾਨੂੰ ਫਿਰ ਸਵੇਰੇ ਪ੍ਰੈਸ ਬਰੀਫਿੰਗ ਜਿਹੜਾ ਹੈ ਐਸਐਸਪੀ ਸਾਹਿਬ ਕਰ ਦੇਣਗੇ।
ਠੀਕ।
ਅ, ਉਹ ਸਾਰਾ ਚੀਜ਼ ਦੀ ਮੋਨੀਟਰਿੰਗ ਕਰ ਹੀ ਰਹੇ।
ਸਾਡੇ ਕੋਲ ਤਾਂ ਪੇਸ਼ੈਂਟ ਪੁਲਿਸ ਪਰਸਨ ਲੈ ਕੇ ਆਏ ਨੇ ਕਿ ਉਹਨੂੰ ਇੰਜਰੀ ਹੈ ਕੋਈ, ਉਹਦੇ ਪੈਰ ਤੇ ਗਨ ਸ਼ਾਟ ਇੰਜਰੀ ਹੈ ਜਾਂ ਜੋ ਵੀ ਦੱਸ ਰਹੇ। ਪੇਸ਼ੈਂਟ ਸਟੇਬਲ ਹੈ ਵੈਸੇ, ਠੀਕ ਹੈ। ਅਸੀਂ ਅੱਗੇ ਰੈਫਰ ਕਰਾਂਗੇ civil hospital Fatehgarh Sahib for the treatment ਲਈ ਤੇ ਜੋ ਅੱਗੇ ਕਾਰਵਾਈ ਹੋਣੀ ਚਾਹੀਦੀ ਉਹਦੇ।
ਇਹ ਜਿਹੜਾ ਪੁਲਿਸ ਪਰਸਨ ਹੈ, ਠੀਕ ਹੈ ਜੀ ਉਹ?
ਹਾਂਜੀ, ਉਹ ਠੀਕ ਹੈ।
ਟੋਟਲ
ਥੋੜਾ ਬੀਪੀ ਉਹਨਾਂ ਦਾ ਜ਼ਿਆਦਾ, ਪਰ ਵੈਸੇ ਠੀਕ ਹੈ। ਹਲਕਾ ਜਿਹਾ ਡਿਸਕੰਫਰਟ ਹੈ, ਵੈਸੇ ਠੀਕ।
ਟੋਟਲ ਦੋ ਬੰਦੇ ਆਏ ਜੀ?
ਹਾਂਜੀ, ਟੋਟਲ ਸਾਡੇ ਕੋਲ ਦੋ ਪੇਸ਼ੈਂਟ ਆਏ ਨੇ, ਪੁਲਿਸ ਪਰਸਨ ਲੈ ਕੇ ਆਏ ਨੇ। ਇੱਕ ਉਹਨਾਂ 'ਚ EMPLOYEE ਨੇ ਪੁਲਿਸ ਡਿਪਾਰਟਮੈਂਟ ਦਾ, ਇੱਕ ਪਬਲਿਕ 'ਚ।